ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੀਆਂ ਸਾਰੀਆਂ ਭੈਣਾਂ ਨੂੰ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਬਹੁਤ ਹੀ ਪਿਆਰੀ ਜਿਹੀ ਡਿਸ਼ ਲੈ ਕੇ ਆਏ ਹਾਂ ਜੀ। ਜਿਵੇਂ ਤੁਹਾਨੂੰ ਪਤਾ ਵੀ ਕੱਦੂਆਂ ਦਾ ਸੀਜ਼ਨ ਆ ਤੇ ਵੱਡੇ ਛੋਟੇ ਕੱਦੂ ਖਾ ਖਾ ਕੇ ਸਾਰੇ ਹੀ ਅੱਕ ਜਾਂਦੇ ਆ, ਤੇ ਉਸੇ ਕੱਦੂਆਂ ਨੂੰ, ਉਸੇ ਸਬਜ਼ੀ ਨੂੰ ਜੇ ਆਪਾਂ ਥੋੜੇ ਜਿਹੇ ਹੋਰ ਰੂਪ ਦੇ ਵਿੱਚ ਬਣਾ ਲਈਏ ਤਾਂ ਸਾਰੇ ਖੁਸ਼ ਹੋ ਕੇ ਖਾਂਦੇ ਆ। ਤੇ ਇਸੇ ਤਰ੍ਹਾਂ ਅੱਜ ਆਪਾਂ ਕੱਦੂਆਂ ਤੋਂ ਬਣਾਵਾਂਗੇ ਜੀ ਕੱਦੂ ਦੇ ਕੋਫਤੇ। ਤੇ ਆਜੋ ਫਿਰ ਆਪਾਂ ਸਟਾਰਟ ਕਰਦੇ ਹਾਂ ਜੀ। ਆਹ ਦੇਖੋ ਜੀ, ਆਪਾਂ ਤਾਜ਼ੇ ਕੱਦੂ ਲਏ ਆ, ਦੋ ਕੱਦੂ ਲਏ ਆਪਾਂ। ਤੇ ਹੁਣ ਆਪਾਂ ਇਹਨਾਂ ਨੂੰ ਛਿੱਲ ਕੇ, ਧੋ ਕੇ, ਛਿੱਲ ਕੇ ਤੇ ਆਪਾਂ ਇਹਨਾਂ ਨੂੰ ਕੱਦੂਕਸ ਕਰਾਂਗੇ ਜੀ। ਤੇ ਕੱਦੂਕਸ ਆਪਾਂ ਇਹਨਾਂ ਨੂੰ ਬਰੀਕ ਪਾਸੇ ਨਾਲ ਕਰਨਾ ਹੈ, ਮੋਟੇ ਪਾਸੇ ਨਾਲ ਕੱਦੂਕਸ ਨਹੀਂ ਕਰਨਾ। ਤੇ ਉਸ ਤੋਂ ਬਾਅਦ ਵਿੱਚ ਫੇਰ ਆਪਾਂ ਇਹਨਾਂ ਨੂੰ ਕੱਦੂਕਸ ਕਰ ਲਈਏ ਤੇ ਫੇਰ ਆਪਾਂ ਵੇਖਦੇ ਹਾਂ ਜੀ। ਹਾਂਜੀ, ਆਪਾਂ ਜਿਹੜੇ ਕੱਦੂ ਸੀਗੇ ਜੀ, ਉਹ ਕੱਦੂਕਸ ਕਰ ਲਏ ਆ। ਕੱਦੂਕਸ ਆਪਾਂ ਬਰੀਕ ਪਾਸੇ ਨਾਲ ਕਰਨੇ ਆ, ਵਧੀਆ ਐ ਸੋਹਣੇ ਬਣ ਜਾਂਦੇ ਆ ਬਰੀਕ ਪਾਸੇ ਨਾਲ, ਫਿਰ ਮੋਟੇ ਜਿਹੇ ਨਾ ਲੋਟ ਨਹੀਂ ਆਉਂਦੇ। ਤੇ ਹੁਣ ਇਹਨੂੰ ਆਪਾਂ ਨਿਚੋੜ ਲੈਣਾ ਜੀ। ਦੋ ਹੱਥਾਂ ਦੇ ਨਾਲ ਆਪਾਂ ਇਹਨੂੰ ਫੜ ਕੇ ਦੱਬ ਦੱਬ ਕੇ ਘੁੱਟ ਕੇ ਨਿਚੋੜਨਾ, ਤਾਂ ਕਿ ਜਿਹੜਾ ਇਹਦਾ ਪਾਣੀ ਆ ਨਾ, ਉਹ ਸਾਰਾ ਨਿਕਲ ਜਾਵੇ। ਜੇ ਇਹਦੇ ਵਿੱਚ ਪਾਣੀ ਰਹਿ ਗਿਆ ਤਾਂ ਫਿਰ ਜਿਹੜੇ ਆਪਣੇ ਕੋਫਤੇ ਆ ਨਾ, ਉਹ ਸੋਹਣੇ ਨਹੀਂ ਬਣਨੇ ਤੇ ਵੇਸਣ ਬਹੁਤ ਜ਼ਿਆਦਾ ਪਊਗਾ। ਤੇ ਜੇ ਵੇਸਣ ਜ਼ਿਆਦਾ ਪੈ ਗਿਆ ਤੇ ਫਿਰ ਉਹ ਕਰੜੇ ਜਿਹੇ ਕੋਫਤੇ ਬਣ ਜਾਂਦੇ ਆ। ਇਸ ਕਰਕੇ ਆਪਾਂ ਪਾਣੀ ਆ ਜਿਹੜਾ ਉਹ ਸਮਾਰ ਕੇ ਨਿਚੋੜਨਾ ਹੈ ਤੇ ਫਿਰ ਆਪਾਂ ਵਧੀਆ ਕੋਫਤੇ ਆ ਜਿਹੜੇ ਉਹ ਤਿਆਰ ਕਰਨੇ ਆ। ਹਾਂਜੀ, ਜਿਹੜੇ ਕੱਦੂ ਸੀ ਜੀ, ਉਹ ਆਪਾਂ ਸਮਾਰ ਕੇ ਨਿਚੋੜੇ ਆ। ਤੇ ਹੁਣ ਆਪਾਂ ਨਾ ਇੰਨਾ ਕੁ ਅਦਰਕ ਲੈ ਕੇ ਤੇ ਇਹਨੂੰ ਆਪਾਂ ਕੱਦੂਕਸ ਕਰ ਲੈਣਾ ਇਹਦੇ ਵਿੱਚ। ਕੱਦੂਕਸ ਆਪਾਂ ਅਦਰਕ ਉਦੋਂ ਕਰਨਾ ਜਦੋਂ ਇਹਨਾਂ ਨੂੰ ਨਿਚੋੜ ਲਿਆ, ਪਹਿਲਾਂ ਨਹੀਂ, ਕਿਉਂਕਿ ਨਹੀਂ ਪਹਿਲਾਂ ਤਾਂ ਫਿਰ ਪਾਣੀ ਦੇ ਵਿੱਚ ਇਹਦਾ ਰਸ ਜਿਹਾ ਜਿਹੜਾ ਖੁਸ਼ਬੂ ਜਿਹੀ ਉਹ ਨਿਕਲ ਜਾਣੀ ਆ। ਤੇ ਆਪਾਂ ਇਹਦੇ ਵਿੱਚ ਕੱਦੂਕਸ ਕਰ ਲੈਣਾ ਜੀ। ਅਦਰਕ ਵੀ ਆਪਾਂ ਇਹਦੇ ਵਿੱਚ ਪਾਤਾ ਏ ਜੀ। ਤੇ ਹੁਣ ਆਪਾਂ ਥੋੜਾ ਜਿਹਾ ਦਰੜਿਆ ਵਾ ਸਾਬਤ ਧਨੀਆ ਜਿਹੜਾ, ਉਹ ਇਹਦੇ ਵਿੱਚ ਪਾ ਦਾਂਗੇ ਜੀ, ਸਾਬਤ ਧਨੀਆ। ਤੇ ਹੁਣ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਥੋੜਾ ਜਿਹਾ ਆਪਣੇ ਸਵਾਦ ਦੇ ਅਨੁਸਾਰ ਤੁਸੀਂ ਜਿਹੜਾ ਨਮਕ ਆ ਉਹ ਪਾ ਲਿਓ। ਤੇ ਹੁਣ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਗਰਮ ਮਸਾਲਾ। ਤੇ ਆਪਾਂ ਪਾਵਾਂਗੇ ਜੀ ਹੁਣ ਇਹਦੇ ਵਿੱਚ ਹਲਦੀ। ਤੇ ਹੁਣ ਆਪਣੀ ਵਾਰੀ ਆ ਗਈ ਜੀ ਇਹਦੇ ਵਿੱਚ ਲਾਲ ਮਿਰਚ ਦੀ। ਆਪਦੇ ਸਵਾਦ ਦੇ ਅਨੁਸਾਰ ਜਿਹੜਾ ਨੂਣ ਮਿਰਚ ਆ ਉਹ ਪਾ ਲਿਓ, ਕਿਉਂਕਿ ਕੋਈ ਵੱਧ ਖਾਂਦਾ ਏ, ਕੋਈ ਘੱਟ ਖਾਂਦਾ ਏ, ਇਸ ਤਰ੍ਹਾਂ ਹੋ ਜਾਂਦਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਵੇਸਣ। ਵੇਸਣ ਆਪਾਂ ਕੇਰਾਂ ਘੱਟ ਪਾਵਾਂਗੇ ਤੇ ਫਿਰ ਆਪਾਂ ਇਹਨੂੰ ਮਿਕਸ ਕਰਕੇ ਵੇਖਦੇ ਆਂ। ਜੇ ਆਪਾਂ ਨੂੰ ਲੋੜ ਪਊਗੀ, ਆਪਾਂ ਫਿਰ ਹੋਰ ਵੀ ਪਾ ਲਾਂਗੇ, ਕਿਉਂਕਿ ਆਪਾਂ ਕੋਲੇ ਜਿਹੜਾ ਉਹ ਹੋਰ ਵੀ ਰੱਖਿਆ ਹੋਇਆ ਏ। ਤੇ ਥੋੜਾ ਜਿਹਾ ਹੋਰ ਪਾਵਾਂਗੇ ਜੀ ਆਪਾਂ ਵੇਸਣ। ਜਿਹੜੀ ਇਹ ਇੱਕ ਕੌਲੀ ਆਪਣੀ ਤਕਰੀਬਨ ਇਹ ਲੱਗ ਹੀ ਜਾਣੀ ਆ।
ਹਾਂਜੀ, ਇਸ ਤਰ੍ਹਾਂ ਆਪਣਾ ਇਹ ਆਟਾ ਹੈ ਜੀ ਜਿਹੜਾ ਇਹ ਗੁੰਨਿਆ ਗਿਆ ਹੈ ਵੇਸਣ ਪਾ ਕੇ ਕੱਦੂ। ਤੇ ਆਪਣੀ ਆਹ ਵਾਲੀ ਕੌਲੀ ਸੀ ਜੀ, ਇਹ ਭਰ ਕੇ ਇੱਕ ਲੱਗੀ ਆਪਣੀ ਵੇਸਣ ਦੀ। ਤੇ ਬਸ ਇਹਨੂੰ ਨਾ ਸਖਤ ਨਹੀਂ ਕਰਨਾ ਆਪਾਂ, ਜੇ ਆਪਾਂ ਕਹੀਏ ਵੀ ਹੋਰ ਵੇਸਣ ਪਾ ਲਈਏ ਤਾਂ ਢਿੱਲਾ ਏ, ਨਹੀਂ, ਬਾਹਲਾ ਸਖਤ ਨਹੀਂ ਕਰਨਾ, ਫਿਰ ਆਪਣੇ ਕੋਫਤੇ ਆ ਜਿਹੜੇ ਉਹ ਕਰੜੇ ਜਿਹੇ ਤੇ ਸਖਤ ਜਿਹੇ ਬਣ ਜਾਣਗੇ। ਇਸ ਤਰ੍ਹਾਂ ਬਸ ਇਹ ਆਹ ਦੇਖੋ ਤੁਸੀਂ ਵੀ ਇਹਦੀਆਂ ਜਿਹੜੀਆਂ ਛੋਟੀਆਂ ਛੋਟੀਆਂ ਬੌਲਾਂ ਜਿਹੀਆਂ ਆਪਾਂ ਉਹ ਬਣਾਉਣੀਆਂ, ਵੀ ਇਹ ਬਣਨ ਲੱਗ ਗਈਆਂ ਨਾ, ਤੇ ਬਸ ਜੀ ਆਪਣਾ ਜਿਹੜਾ ਇਹ ਆਟਾ ਏ, ਵੇਸਣ ਆ, ਇਹ ਸਹੀ ਆ। ਇਸ ਤਰ੍ਹਾਂ ਆਪਾਂ ਇਹਦੀਆਂ ਛੋਟੀਆਂ ਛੋਟੀਆਂ ਬੌਲਾਂ ਜਿਹੜੀਆਂ ਬਣਾ ਬਣਾ ਕੇ ਇੱਕ ਥਾਲ ਦੇ ਵਿੱਚ ਰੱਖ ਲੈਣੀਆਂ ਏ। ਹਾਂਜੀ, ਇਸ ਤਰ੍ਹਾਂ ਆਪਾਂ ਇਹਨਾਂ ਦੇ ਜਿਹੜੇ ਕੋਫਤੇ ਸੀ ਉਹ ਕੱਦੂ ਦੇ ਆਪਾਂ ਇਸ ਤਰ੍ਹਾਂ ਛੋਟੀਆਂ ਛੋਟੀਆਂ ਬੌਲਾਂ ਜਿਹੀਆਂ ਬਣਾ ਲਈਆਂ ਏ ਤੇ ਆਪਣੇ ਕੋਫਤੇ ਆ ਜਿਹੜੇ ਉਹ ਤਿਆਰ ਹੋ ਗਏ ਆ। ਤੇ ਹੁਣ ਆਪਾਂ ਜੀ ਤੇਲ ਆ ਜਿਹੜਾ ਉਹ ਗਰਮ ਹੋਣ ਵਾਸਤੇ ਰੱਖਿਆ ਏ। ਤੇ ਤੇਲ ਜਿਹੜਾ ਆਪਾਂ ਏ ਉਹ ਬਹੁਤਾ ਜ਼ਿਆਦਾ ਗਰਮ ਨਹੀਂ ਕਰਨਾ, ਨਹੀਂ ਤਾਂ ਫਿਰ ਆਪਣੇ ਕੋਫਤੇ ਆ ਜਿਹੜੇ ਉਹ ਵਿੱਚੋਂ ਕੱਚੇ ਜਿਹੇ ਰਹਿ ਜਾਣਗੇ। ਇਹ ਥੋੜਾ ਗਰਮ ਕਰਨਾ ਏ ਤੇਲ। ਤੇ ਤੇਲ ਆਪਣਾ ਸਹੀ ਗਰਮ ਹੋ ਗਿਆ ਤੇ ਗੈਸ ਵੀ ਆਪਣਾ ਜਿਹੜਾ ਏ ਉਹ ਬਹੁਤ ਜ਼ਿਆਦਾ ਫੁੱਲ ਤੇ ਨਹੀਂ ਹੈਗਾ, ਮੀਡੀਅਮ ਜਿਹਾ ਏ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਇੱਕ ਕਰਕੇ ਜਿਹੜੇ ਕੋਫਤੇ ਆ ਉਹ ਪਾਉਂਦੇ ਜਾਵਾਂਗੇ ਜੀ। ਇਹ ਤਾਂ ਬਹੁਤ ਹੀ ਜ਼ਿਆਦਾ ਸੋਹਣੀ ਸਵਾਦ ਸਬਜ਼ੀ ਆਪਣੀ ਬਣਨੀ ਆ ਜੀ। ਜਿਵੇਂ ਬੱਚੇ ਆ ਹੁਣ ਕੱਦੂ ਖਾ ਖਾ ਕੇ ਅੱਕ ਜਾਂਦੇ ਆ, ਨੱਕ ਚੜਾਉਂਦੇ ਜਦੋਂ ਆਪਾਂ ਕੱਦੂ ਦਾ ਨਾਂ ਲੈਂਦੇ ਆ। ਤੇ ਇਸ ਤਰ੍ਹਾਂ ਕੋਫਤੇ ਤੁਸੀਂ ਖਵਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਬੱਚਿਆਂ ਨੇ ਪਸੰਦ ਕਰਨੇ ਆ। ਹਾਂਜੀ, ਦੇਖੋ ਜੀ ਭੈਣੋ, ਇਸ ਤਰ੍ਹਾਂ ਦਾ ਕਲਰ ਹੋ ਗਿਆ ਇਹਨਾਂ ਦਾ। ਤੇ ਹੁਣ ਆਪਾਂ ਇਹ ਜਿਹੜੇ ਆ ਕੱਢ ਲੈਣੇ ਆ, ਕਿਉਂਕਿ ਆਪਾਂ ਇਹਨਾਂ ਨੂੰ ਬਹੁਤਾ ਕਾਲਾ ਜਿਹਾ ਨਹੀਂ ਰੰਗ ਕਰਨਾ ਇਹਨਾਂ ਦਾ, ਉਹ ਫਿਰ ਚੰਗੇ ਨਹੀਂ ਲੱਗਦੇ। ਤੇ ਜਿਹੜੀ ਆਹ ਚੀਜ਼ ਆ ਵੇਖੋ, ਕਲਰ ਇਹਨਾਂ ਦਾ ਇਹ ਸੋਹਣਾ ਏ। ਇਸੇ ਤਰ੍ਹਾਂ ਦਾ ਕਲਰ ਆ ਜਿਹੜਾ ਆਪਾਂ ਬਣਾ ਕੇ ਤਿਆਰ ਕਰਨਾ ਏ। ਤੇ ਹੁਣ ਆਪਾਂ ਜੀ ਜਿਹੜੇ ਆਹ ਕੋਫਤੇ ਪਏ ਆ, ਇਹ ਵੀ ਆਪਾਂ ਇੱਕ ਇੱਕ ਕਰਕੇ ਵਿੱਚ ਆ ਜਿਹੜੇ ਪਾਉਂਦੇ ਜਾਵਾਂਗੇ। ਤੇ ਇਹਨਾਂ ਦਾ ਕਲਰ ਵੀ ਆਪਾਂ ਇਸ ਤਰ੍ਹਾਂ ਕਰਕੇ ਜਿਹੜਾ ਤਿਆਰ ਕਰ ਲਾਂਗੇ। ਤੇ ਵਿੱਚੋਂ ਜਿਹੜੇ ਇਹ ਆ ਨਾ, ਫਿਰ ਜੇ ਆਪਾਂ ਬਹੁਤ ਹੀ ਜ਼ਿਆਦਾ ਅੱਗ ਕਰਾਂਗੇ ਤਾਂ ਵਿੱਚੋਂ ਇਹ ਕੱਚੇ ਰਹਿ ਜਾਣੇ ਆ। ਤੇ ਹੁਣ ਇਹ ਬਹੁਤ ਸੋਹਣੇ ਵਿੱਚੋਂ ਤਿਆਰ ਹੋਣੇ ਆ। ਹਾਂਜੀ, ਇਸ ਤਰ੍ਹਾਂ ਆਪਣੇ ਜਿਹੜੇ ਸਾਰੇ ਕੋਫਤੇ ਆ ਜੀ ਉਹ ਤਿਆਰ ਹੋ ਗਏ ਆ। ਤੇ ਇਹਨਾਂ ਨੂੰ ਆਪਾਂ ਹੁਣ ਥੋੜਾ ਜਿਹਾ ਇੱਕ ਨੂੰ ਕੱਟ ਕੇ ਵੀ ਦੇਖ ਲੈਂਦੇ ਆ। ਤੇ ਆਹ ਦੇਖੋ ਜੀ, ਇਸ ਤਰ੍ਹਾਂ ਜਾਲੀ ਵਾਲਾ, ਜਾਲੀ ਜਿਹੀ ਵਾਲਾ ਵਧੀਆ ਸੌਫਟ ਜਿਹਾ ਜਿਹੜਾ ਆਪਣਾ ਕੋਫਤਾ ਹੈ ਉਹ ਤਿਆਰ ਹੋਇਆ ਏ। ਤੇ ਇਸ ਤਰ੍ਹਾਂ ਆਪਣੇ ਕੋਫਤੇ ਜਿਹੜੇ ਤਿਆਰ ਹੋ ਗਏ ਆ। ਹਾਂਜੀ, ਹੁਣ ਆਪਾਂ ਜੀ ਜਿਹੜਾ ਇਹਨੂੰ ਤੜਕਾ ਲਾਵਾਂਗੇ, ਕੋਫਤੇ ਆਪਾਂ ਤਿਆਰ ਕਰ ਲਏ ਆ। ਇਹਦੇ ਵਾਸਤੇ ਮੈਂ ਕੜਛੀ, ਡੇਢ ਕੜਛੀ ਤੇਲ ਦੀ ਲਈ ਹੈ ਜੀ। ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ।
ਜੀਰਾ ਆਪਣਾ ਥੋੜਾ ਜਿਹਾ ਭੁੰਨਿਆ ਜਾਵੇ ਤੇ ਉਸ ਤੋਂ ਬਾਅਦ ਜੀ ਆਪਾਂ ਪਾਵਾਂਗੇ ਲਸਣ ਤੇ ਅਦਰਕ ਦਾ ਜਿਹੜਾ ਪੇਸਟ ਉਹ ਅਸੀਂ ਕੁੱਟ ਕੇ ਬਣਾ ਲਿਆ ਸੀਗਾ। ਇਹਨਾਂ ਨੂੰ ਹਲਕਾ ਬਰਾਊਨ ਜਿਹਾ ਥੋੜਾ ਜਿਹਾ ਹੋਣ ਦੇਵਾਂਗੇ। 5-6 ਕਲੀਆਂ ਜੀ ਲਸਣ ਦੀਆਂ ਲੈ ਲਈਆਂ ਸੀ ਆਪਾਂ ਤੇ ਅੱਧਾ ਕੁ ਇੰਚ ਦਾ ਥੋੜਾ ਜਿਹਾ ਟੋਟਾ ਜਿਹਾ ਸੀ ਜਿਹੜਾ ਉਹ ਅਦਰਕ ਦਾ ਸੀਗਾ। ਇਹਨਾਂ ਨੂੰ ਥੋੜਾ ਜਿਹਾ ਆਪਾਂ ਭੁੰਨਾਂਗੇ, ਥੋੜਾ ਜਿਹਾ ਇਹਨਾਂ ਨੂੰ ਬਰਾਊਨ ਹੋਣ ਦਿਆਂਗੇ। ਲਓ ਜੀ, ਇਹ ਵਧੀਆ ਬਣ ਗਿਆ ਹੁਣ ਆਪਣਾ। ਤੇ ਹੁਣ ਆਪਾਂ ਪਾਵਾਂਗੇ ਜੀ, ਆਪਣੇ ਕੋਲੇ ਹੈਗਾ ਪਿਆਜ਼। ਪਿਆਜ਼ ਆਪਾਂ ਸੀਗਾ ਜਿਹੜਾ ਉਹਦੇ ਆਪਾਂ ਕਟਰ ਜਿਹੇ ਦੇ ਵਿੱਚ ਪਾ ਕੇ ਤੇ ਇਹਨੂੰ ਬਰੀਕ ਕਰ ਲਿਆ ਸੀ ਬਿਲਕੁਲ। ਤੁਸੀਂ ਚਾਹੋ ਤਾਂ ਇਹਦੇ ਵਿੱਚ ਤੁਸੀਂ ਟਮਾਟਰ ਵੀ ਪਾ ਸਕਦੇ ਹੋ। 2 ਟਮਾਟਰ ਲੈ ਕੇ ਉਹਦਾ ਵੀ ਪੇਸਟ ਜਿਹਾ ਬਣਾ ਲਿਓ, 3 ਪਾਉਣੇ ਹੋਏ 3 ਵੀ ਪੈ ਜਾਣਗੇ ਇਹਦੇ ਵਿੱਚ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਥੋੜ੍ਹੀਆਂ ਜਿਹੀਆਂ, ਮੈਂ 3 ਕੁ ਮਿਰਚਾਂ ਹਰੀਆਂ ਲਈਆਂ ਸੀ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਹਲਕਾ ਬਰਾਊਨ ਹੋਣ ਤੱਕ ਜਿਹੜਾ ਉਹ ਭੁੰਨਾਂਗੇ ਜੀ ਪਿਆਜ਼ ਨੂੰ। ਹਾਂਜੀ, ਹੁਣ ਇਹ ਆਪਣਾ ਨਾ ਥੋੜਾ ਜਿਹਾ ਕਲਰ ਜਿਹਾ ਚੇਂਜ ਹੋ ਗਿਆ ਏ, ਆਪਾਂ ਪਿਆਜ਼ ਪਾਇਆ ਸੀ ਵਿੱਚ। ਤੇ ਹੁਣ ਆਪਾਂ ਇਹਦੇ ਵਿੱਚ ਕੱਲਾ ਹੀ ਨਮਕ ਪਾਵਾਂਗੇ। ਨਮਕ ਦੇ ਨਾਲ ਇਉਂ ਆ ਬਈ ਆਪਣਾ ਜਿਹੜਾ ਤੜਕਾ ਏ, ਇਹ ਆਪਾਂ ਪਿਆਜ਼ ਭੁੰਨਦੇ ਆ ਤੇ ਥੋੜਾ ਜਿਹਾ ਛੇਤੀ ਭੁੰਨਿਆ ਜਾਂਦਾ। ਫਿਰ ਪਿਆਜ਼ ਨੂੰ ਭੁੰਨਣ ਤੇ ਬਹੁਤਾ ਟਾਈਮ ਨਹੀਂ ਲੱਗਦਾ। ਹਜੇ ਆਪਾਂ ਦੂਜੇ ਮਸਾਲੇ ਨਹੀਂ ਇਹਦੇ ਵਿੱਚ ਪਾਉਣੇ। ਇਸ ਤਰ੍ਹਾਂ ਇਹਨੂੰ ਹਜੇ ਆਪਾਂ ਹੋਰ ਭੁੰਨਾਂਗੇ। ਹਜੇ 3-4 ਮਿੰਟ ਇਹਨੂੰ ਭੁੰਨਦੇ ਰਵਾਂਗੇ ਆਪਾਂ, ਤਾਂ ਕਿ ਇਹ ਵਧੀਆ ਭੁੰਨੇ ਜਾਣ। ਇਹਨਾਂ ਦਾ ਜਿਹੜਾ ਨਾ ਆਹ ਹੁੰਦਾ ਏ ਸਮੈਲ ਜਿਹੀ ਗੰਢਿਆਂ ਦੀ ਕੱਚਿਆਂ ਦੀ ਆਉਂਦੀ, ਉਹ ਨਾ ਆਵੇ ਆਪਣੀ ਸਬਜ਼ੀ ਦੇ ਵਿੱਚ। ਹਾਂਜੀ, ਦੇਖੋ ਜੀ, ਆਪਾਂ ਵਿੱਚ ਇਕੱਲਾ ਹੀ ਨਮਕ ਪਾਇਆ ਸੀ, ਉਹਦੇ ਨਾਲ ਆਪਣਾ ਜਿਹੜਾ ਕਿੰਨਾ ਸੋਹਣਾ ਤੜਕਾ ਹੀ ਭੁੰਨਿਆ ਗਿਆ ਨਾ, ਥੱਲੇ ਨਹੀਂ ਲੱਗਿਆ। ਨਹੀਂ ਥੱਲੇ ਲੱਗਣ ਲੱਗ ਜਾਂਦਾ ਜਦੋਂ ਵਿੱਚ ਲਸਣ ਦਾ ਤੇ ਅਦਰਕ ਦਾ ਪੇਸਟ ਪਾਇਆ ਹੋਵੇ ਨਾ, ਤੇ ਨਮਕ ਦੇ ਨਾਲ ਆ ਜਿਹੜਾ ਉਹ ਥੱਲੇ ਨਹੀਂ ਲੱਗਦਾ। ਹੁਣ ਆਪਾਂ ਇਹਦੇ ਵਿੱਚ ਸਾਰੇ ਮਸਾਲੇ ਪਾਵਾਂਗੇ ਜੀ, ਜਿਵੇਂ ਹਲਦੀ ਆ ਤੇ ਮਿਰਚ ਆ ਤੇ ਗਰਮ ਮਸਾਲਾ। ਥੋੜੀ ਜਿਹੀ ਆਪਣੀ ਹਰੀ ਮਿਰਚ ਪਾਈ ਵੀ ਇਹਦੇ ਵਿੱਚ, ਤੇ ਤੁਸੀਂ ਆਪਦੇ ਸਵਾਦ ਅਨੁਸਾਰ ਪਾ ਲਿਓ। ਆਪਾਂ ਲਾਲ ਮਿਰਚ ਪਾਤੀ ਹੁਣ ਇਹਦੇ ਵਿੱਚ, ਤੇ ਹੁਣ ਆਪਾਂ ਪਾਵਾਂਗੇ ਜੀ ਗਰਮ ਮਸਾਲਾ, ਤੇ ਫਿਰ ਆਪਾਂ ਪਾ ਦਿਆਂਗੇ ਜੀ ਇਹਦੇ ਵਿੱਚ ਹਲਦੀ।
ਅੱਧਾ ਕੁ ਚਮਚਾ ਆਪਾਂ ਜਿਹੜਾ ਹਲਦੀ ਦਾ ਪਾਵਾਂਗੇ ਜੀ। ਹੁਣ ਇਹਨਾਂ ਨੂੰ ਆਪਾਂ ਫੇਰ ਭੁੰਨਾਂਗੇ। ਆਪਾਂ 30 ਕੁ ਸਕਿੰਟ ਲਈ ਇਹਨਾਂ ਨੂੰ ਭੁੰਨਣਾ ਹੈ ਬਸ। ਦੋ ਕੁ ਜਦੋਂ ਕੜਛੀਆਂ ਮਾਰਾਂਗੇ ਤੇ ਉਦੋਂ ਨੂੰ ਇਹਦਾ ਕਲਰ ਆ ਜਿਹੜਾ ਸੋਹਣਾ ਜਿਹਾ ਬਣ ਜਾਣਾ ਹੈ। ਤੇ ਥੋੜਾ ਜਿਹਾ ਅੱਧਾ ਕੁ ਚਮਚ ਜੀ ਆਪਾਂ ਪਾਵਾਂਗੇ ਇਹਦੇ ਵਿੱਚ ਮੇਥੀ ਦਾ। ਮੇਥੀ ਇਹਦੇ ਵਿੱਚ ਬਹੁਤ ਜ਼ਰੂਰੀ ਹੈ ਜੀ। ਮੇਰੇ ਕੋਲੇ ਪੀਸੀ ਵੀ ਮੇਥੀ ਸੀ, ਤੇ ਤੁਹਾਡੇ ਕੋਲੇ ਦੂਜੀ ਸਾਬਤ ਮੇਥੀ ਹੋਈ ਤਾਂ ਉਹ ਪਾ ਲਿਓ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਨਾ ਥੋੜਾ ਜਿਹਾ ਗਰਮ ਪਾਣੀ ਪਾਵਾਂਗੇ, ਥੋੜਾ ਜਿਹਾ। ਇਹਦੇ ਨਾਲ ਤੁਸੀਂ ਇਹਦਾ ਕਲਰ ਦੇਖਿਓ, ਇਹ ਜਿਹੜਾ ਉੱਤੇ ਫਿਰ ਆਪਣਾ ਸਬਜ਼ੀ ਦਾ ਕਲਰ ਹੁੰਦਾ ਨਾ, ਲਾਲ ਜਿਹੀ ਤਰੀ, ਇਹਦੇ ਨਾਲ ਬਣਨੀ। ਆਪਾਂ ਜਿਹੜਾ ਥੋੜਾ ਜਿਹਾ ਗਰਮ ਪਾਣੀ ਪਾਇਆ ਉੱਤੇ, ਇਹਦੇ ਨਾਲ ਇਹਨੇ ਘਿਓ ਆ ਜਿਹੜਾ ਉਹ ਛੱਡਿਆ ਆਉਣਾ। ਇਸ ਤਰ੍ਹਾਂ ਹੁਣ ਇਹਨੂੰ ਆਪਾਂ 4-5 ਮਿੰਟ ਹਜੇ ਉਬਾਲੇ ਦਵਾਵਾਂਗੇ। ਇਹਦਾ ਕਲਰ ਆ ਫਿਰ ਜਿਹੜਾ ਬਹੁਤ ਸੋਹਣਾ ਬਣ ਜਾਣਾ। ਤੁਸੀਂ ਦੇਖੀ ਜਾਇਓ, ਤੁਹਾਡੇ ਵੇਂਹਦਿਆਂ ਵੇਂਹਦਿਆਂ ਹੀ ਇਹਨੇ ਘਿਓ ਛੱਡਿਆ ਆਉਣਾ ਹੈ ਤੜਕੇ ਨੇ। ਦੇਖੋ ਜੀ, ਉੱਤੇ ਘਿਓ ਆਉਣਾ ਸ਼ੁਰੂ ਹੋ ਗਿਆ। ਜਦੋਂ ਆਪਾਂ ਇਹਦੇ ਵਿੱਚ ਹੋਰ ਪਾਣੀ ਪਾਵਾਂਗੇ ਨਾ, ਤੇ ਬਹੁਤ ਸੋਹਣਾ ਕਲਰ ਬਣ ਜਾਣਾ। ਹਾਂਜੀ, ਦੇਖੋ ਜੀ, ਤੜਕੇ ਨੇ ਘਿਓ ਛੱਡਿਆ ਵਾ। ਆਪਾਂ ਪਾਣੀ ਦਾ ਵਿੱਚ ਅੱਧਾ ਕੱਪ ਪਾਇਆ ਸੀ ਇਹਦੇ, ਤੇ ਆਪਾਂ ਪਾਣੀ ਇਹਦੇ ਵਿੱਚ ਜਿੰਨੀ ਵੀ ਲੋੜ ਆ, ਹੁਣ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ। ਉਹ ਤੋਂ ਬਾਅਦ ਵਿੱਚ ਹਜੇ ਆਪਾਂ ਇਹਨਾਂ ਨੂੰ ਨਾ 10 ਮਿੰਟ ਇਹਨੂੰ ਉਬਾਲਾ ਦਵਾਉਣਾ। 10 ਮਿੰਟ ਉਬਾਲੇ ਪਈ ਰਹੂਗੀ ਇਹ ਤਰੀ ਆਪਣੀ। ਇਹਦੇ ਵਿੱਚ ਨਾ ਕੋਫਤਿਆਂ ਦੇ ਵਿੱਚ ਤਰੀ ਥੋੜੀ ਜਿਹੀ ਜ਼ਿਆਦੇ ਬਣਨੀ ਆ, ਕਿਉਂਕਿ ਆਪਾਂ ਪਾਣੀ ਹੋਰ ਪਾਵਾਂਗੇ, ਕਿਉਂਕਿ ਉਹ ਫਿਰ ਜਿਹੜਾ ਉਹ ਵੇਸਣ ਆ ਹਨਾ, ਕੋਫਤੇ ਵੇਸਣ ਦੇ ਬਣੇ ਵੇ ਆਪਣੇ, ਉਹਨੇ ਜਿਹੜਾ ਪਾਣੀ ਆ ਉਹ ਸੋਖ ਲੈਣਾ ਹੈ। ਇਸ ਕਰਕੇ ਪਾਣੀ ਤਾਂ ਆਪਾਂ ਜਿਹੜੇ ਤਰੀ ਆਪਾਂ ਉਹ ਆਪਾਂ ਨਾ ਥੋੜੀ ਜਿਹੀ ਜ਼ਿਆਦਾ ਹੀ ਬਣਾਵਾਂਗੇ। ਤੇ ਹੁਣ ਇਹਨੂੰ ਆਪਾਂ ਢੱਕ ਦਿੰਨੇ ਆ ਤੇ 10 ਮਿੰਟ ਆਪਾਂ ਇਹਨੂੰ ਉਬਾਲੇ ਪੈਣ ਦਿਆਂਗੇ। ਉਦੋਂ ਬਾਅਦ ਦੇ ਵਿੱਚ ਫਿਰ ਆਪਾਂ ਇਹਦਾ ਢੱਕਣ ਲਾਵਾਂਗੇ ਜੀ। ਹਾਂਜੀ, ਹੁਣ ਜੀ ਆਪਣੇ 10 ਮਿੰਟ ਹੋ ਗਏ ਆਪਣੇ ਇਹਨੂੰ ਤਰੀ ਨੂੰ ਉਬਾਲੇ ਆਈ ਜਾਂਦੀ ਨੂੰ, ਤੇ ਹੁਣ ਆਪਾਂ ਇਹਨੂੰ ਵੇਖਦੇ ਆ ਕਿੰਨੀ ਕੁ ਇਹ ਪਤਲੀ ਹੈ ਤੇ ਕਿੰਨੀ ਕੁ ਸੰਘਣੀ ਆ। ਦੇਖੋ ਜੀ, ਠੀਕ ਆ ਇਹ, ਕਿਉਂਕਿ ਜਦੋਂ ਆਪਾਂ ਇਹਦੇ ਵਿੱਚ ਕੋਫਤੇ ਪਾਤੇ ਹੁਣ, ਤੇ ਉਹਦੇ ਨਾਲ ਫਿਰ ਇਹ ਤਰੀ ਹੈ ਜਿਹੜੀ ਇਹ ਸੰਘਣੀ ਹੋ ਜਾਣੀ ਆ। ਹੁਣ ਆਪਾਂ ਇਹਦੇ ਵਿੱਚ ਨਾ ਕੋਫਤੇ ਪਾਵਾਂਗੇ ਜੀ। ਗੈਸ ਨੂੰ ਆਪਾਂ ਘੱਟ ਕਰ ਦਿਆਂਗੇ।
ਇਸ ਤਰ੍ਹਾਂ ਕਰਕੇ ਆਪਾਂ ਸਾਰੇ ਕੋਫਤੇ ਆ ਜਿਹੜੇ ਉਹ ਪਾ ਦੇਣੇ ਆ। ਤੇ ਫਿਰ ਆਪਾਂ ਨਾ ਘੱਟ ਗੈਸ ਤੇ ਕਰਕੇ ਤੇ ਆਪਾਂ ਇਹਨੂੰ ਫਿਰ 5-7 ਮਿੰਟ ਸੇਕ ਆ ਜਿਹੜਾ ਇਹਨਾਂ ਨੂੰ ਲਵਾਵਾਂਗੇ ਆਪਾਂ, ਠੀਕ ਆ ਜੀ, ਤਾਂ ਕਿ ਕੋਫਤੇ ਵਧੀਆ ਵਿੱਚ ਰਚ ਮਿਚ ਜਾਣ, ਨੂਣ ਮਿਰਚ ਕੋਫਤਿਆਂ ਦੇ ਵਿੱਚ ਵੀ ਹੋ ਜਾਵੇ ਸਾਰਾ। ਇਹਨਾਂ ਨੂੰ ਆਪਾਂ ਹੁਣ ਨਾ 10 ਕੁ ਮਿੰਟ ਸੇਕ ਲਵਾਵਾਂਗੇ, ਘੱਟ ਕਰ ਲਾਂਗੇ ਗੈਸ। ਤੇ 10 ਮਿੰਟਾਂ ਬਾਅਦ ਫਿਰ ਆਪਾਂ ਵੇਖਦੇ ਹਾਂ ਇਹਨੂੰ। ਹਾਂਜੀ, ਹੁਣ ਇਹਨੂੰ 10 ਮਿੰਟ ਹੋ ਗਿਆ ਜੀ ਆਪਣੀ ਇਹਨੂੰ ਤਰੀ ਨੂੰ ਉਬਾਲੇ ਪਈ ਨੂੰ, ਵਿੱਚ ਆਪਾਂ ਕੋਫਤੇ ਪਾਤੇ ਸੀਗੇ ਤੇ ਆਪਾਂ ਵੇਖਦੇ ਆ ਇਹਨੂੰ ਹੁਣ। ਹਾਂਜੀ, ਠੀਕ ਆ ਜੀ, ਕਿਉਂਕਿ ਇੰਨੀ ਕੁ ਤਰੀ ਤਾਂ ਇਹਦੇ ਵਿੱਚ ਨਾ ਚਾਹੀਦੀ ਆ, ਫਿਰ ਇਹਨਾਂ ਨੇ ਵੀ ਹਜੇ ਹੋਰ ਵੀ ਸੋਖਣਾ ਏ ਪਾਣੀ। ਤੇ ਹੁਣ ਆਪਾਂ ਤੁਸੀਂ ਕਲਰ ਵੇਖੋ ਵਧੀਆ ਬਣਿਆ ਸਬਜ਼ੀ ਦਾ, ਸਮੈਲ ਵੀ ਵਧੀਆ ਆ ਰਹੀ ਆ। ਤੇ ਹੁਣ ਆਪਾਂ ਨਾ ਇਹਨੂੰ ਇਸੇ ਤਰ੍ਹਾਂ ਹੀ ਗੈਸ ਬੰਦ ਕਰ ਦੇਣਾ ਤੇ ਇਸੇ ਤਰ੍ਹਾਂ ਹੀ ਇਹਨੂੰ 5 ਤੋਂ 7 ਮਿੰਟ ਆ ਜਿਹੜੀ ਇਹ ਪਈ ਰਹਿਣ ਦੇਣਾ ਤੇ ਉੱਤੋਂ ਆਪਾਂ ਢੱਕ ਦਿੰਨੇ ਆ। ਤੇ ਉਦੋਂ ਬਾਅਦ ਵਿੱਚ ਫੇਰ ਤੁਹਾਨੂੰ ਵਿਖਾਉਣੇ ਆ ਵੀ ਇਹ ਕਿਸ ਤਰ੍ਹਾਂ ਦੀ ਬਣਦੀ ਹੈ ਜੀ। ਹਾਂਜੀ, 10 ਮਿੰਟ ਬਾਅਦ ਜੀ ਆਪਾਂ ਸਬਜ਼ੀ ਆ ਜਿਹੜੀ ਡੋਂਗੇ ਦੇ ਵਿੱਚ ਆਪਾਂ ਇਹਦੇ ਵਿੱਚ ਇੱਕ ਬਾਉਲ 'ਚ ਸਰਵ ਕਰ ਲਈ ਸੀ। ਤੇ ਤੁਸੀਂ ਚਾਹੋ ਇਹਦੇ ਉੱਤੇ ਧਨੀਆ ਕੱਟ ਕੇ ਪਾ ਸਕਦੇ ਹੋ, ਪਰ ਜਿਹੜਾ ਹੁਣ ਬੱਚਿਆਂ ਦਾ ਘਰ ਤੁਹਾਨੂੰ ਪਤਾ ਹੀ ਆ, ਉੱਥੇ ਧਨੀਆ ਬੱਚੇ ਨਹੀਂ ਪਾਉਣ ਦਿੰਦੇ। ਤੇ ਆਪਾਂ ਇਹਦੇ ਉੱਤੇ ਜੀ ਤਾਜ਼ੀ ਆਪਾਂ ਮਲਾਈ ਲਈ ਆ, ਆਪਾਂ ਇਹਦੇ ਉੱਪਰ ਮਲਾਈ ਪਾਵਾਂਗੇ ਤੇ ਮਲਾਈ ਨਾਲ ਵੀ ਜਿਹੜੀ ਇਹ ਸਵਾਦ ਇਹਨਾਂ ਦਾ ਜਿਹੜਾ ਸਵਾਦ ਆ ਬਹੁਤ ਜ਼ਿਆਦਾ ਬਣ ਜਾਂਦਾ ਏ। ਤੇ ਤੁਸੀਂ ਹੁਣ ਸਾਨੂੰ ਕਮੈਂਟ ਕਰਕੇ ਦੱਸਿਓ ਵੀ ਜਿਹੜੀ ਅੱਜ ਦੀ ਸਾਡੀ ਵੀਡੀਓ ਰੈਸਪੀ ਆ ਉਹ ਤੁਹਾਨੂੰ ਕਿਵੇਂ ਲੱਗੀ। ਤੇ ਸਾਨੂੰ ਜੀ ਹੁਣ ਛੁੱਟੀਆਂ ਦਿਓ ਤੇ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ ਵੀਡੀਓ ਦੇਖਣ ਲਈ।